ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Chahal pb50 ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਚਹਿਲ ਫਾਰਮ ਹਾਊਸ 'ਚ ਫਰੂਟਾਂ ਨੇ ਜਿਹੜੇ ਨਵੇਂ ਫਰੂਟ ਲੱਗਣੇ ਸ਼ੁਰੂ ਹੋ ਗਏ ਨੇ। ਪਹਿਲਾਂ ਤਾਂ ਤੁਹਾਨੂੰ ਅਸੀਂ ਇੱਕ ਸਹਿਤੂਤ ਦਿਖਾਉਣੇ ਆ। ਘੱਟੋ ਘੱਟ ਇਹਦੀ 1.5 ਇੰਚ ਦੀ ਤੂਤੀ ਲੱਗੀ ਹੋਈ ਹੈ ਇਹਦੇ। ਬਹੁਤ ਵਧੀਆ ਫਲ ਹੈ ਜੀ, ਬਹੁਤ ਖਾਣ 'ਚ ਵੀ ਟੇਸਟੀ ਹੈ ਇਹ ਪੂਰਾ। ਇਹਦੀ ਕਾਟਿੰਗ ਕਰੀ ਹੋਈ ਹੈ ਜੀ। ਜਿੰਨੀ ਇਹਦੀ ਕਾਟਿੰਗ ਕਰਦੇ ਨੇ, ਉਨਾ ਹੀ ਇਹਦੇ ਵੱਧ ਫਲ ਲੱਗਦਾ। ਪੂਰਾ ਬਹੁਤ ਤੂਤੀਆਂ ਲੱਗੀਆਂ ਸੀ ਇਹਨੂੰ ਜੀ। ਬਹੁਤ ਵੱਡੀ ਤੂਤੀ ਹੈ ਜੀ, ਬਹੁਤ ਹੀ ਮਿੱਠੀ ਤੂਤੀ ਲੱਗਦੀ ਹੈ ਸਹਿਤੂਤ ਤੇ। ਨਾਲ ਹੀ ਤੁਹਾਨੂੰ ਅਸੀਂ ਜਿਹੜਾ ਦਿਖਾ ਦੇਣਾ, ਅੰਜੀਰਾਂ ਨੇ ਵੀ ਜਿਹੜਾ ਫਲ ਹੈ ਉਹ ਵੀ ਚੱਕ ਲਿਆ ਜੀ। ਇਹਦੇ ਵੀ ਅੰਜੀਰਾਂ ਲੱਗ ਰਹੀਆਂ ਨੇ ਜੀ ਆਪਣੇ। ਆਹ ਛੋਟੇ ਛੋਟੇ ਫਲ ਲੱਗਣੇ ਸ਼ੁਰੂ ਹੋ ਗਏ ਨੇ। ਆਹ ਲੱਗੇ ਹੋਏ ਨੇ ਫਲ। ਆਹ ਵੱਡੀ ਹੋ ਗਈ ਜੀ ਅੰਜੀਰ। ਇੱਧਰ ਜੀ ਸਾਡੇ ਆਲੂ ਬੁਖਾਰਾ ਵੀ ਲੱਗਣ ਲੱਗ ਗਿਆ ਜੀ। ਇਹਨੇ ਵੀ ਸਟਾਰਟਿੰਗ ਕਰ ਲਈ ਆਲੂ ਬੁਖਾਰੇ ਨੇ। ਹੁਣ ਜਿਹੜਾ ਫਲ ਆ ਜੀ, ਅਪ੍ਰੈਲ ਸਟਾਰਟਿੰਗ ਆ, ਅਪ੍ਰੈਲ ਦੇ ਵਿੱਚ ਸਾਰੇ ਲਗਭਗ ਫਲ ਚੱਕ ਹੀ ਲੈਂਦੇ ਨੇ ਜੀ। ਆਹ ਦੇਖੋ, ਇੱਕ ਅੰਜੀਰ ਦੇ ਬੂਟੇ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਜੀ। ਭਰਿਆ ਪਿਆ ਜੀ ਬੂਟਾ ਅੰਜੀਰਾਂ ਦਾ। ਇੱਧਰ ਸਿਰੇ ਤੇ ਵੀ ਬਹੁਤ ਫਲ ਲੱਗਿਆ।
ਇਹ ਸੇਬਾਂ ਦਾ ਬੂਟਾ ਆ ਗਿਆ ਜੀ ਵੱਡਾ, ਇਹ ਵੀ ਫੁੱਲਾਂ ਨਾਲ ਭਰਿਆ ਪਿਆ ਜੀ ਸਾਰਾ। ਪੂਰਾ ਇਹਦੇ ਫੁੱਲ ਭਰ ਗਏ ਜੀ। ਇੱਕ ਆਹ ਛੋਟਾ ਵੀ, ਇਹ ਵੀ ਸੇਬਾਂ ਦਾ ਬੂਟਾ ਹੈ ਜੀ, ਇਹਨੇ ਵੀ ਫਲ ਚੱਕਿਆ ਹੋਇਆ ਜੀ। ਇੱਧਰ ਨਾਸਪਤੀਆਂ ਵੀ ਲੱਗ ਰਹੀਆਂ ਨੇ ਜੀ, ਇਹਨਾਂ ਨੇ ਵੀ ਫਲ ਪੂਰਾ ਜਿਹੜਾ ਚੱਕ ਲਿਆ ਜੀ। ਇਹ ਸਾਰੇ ਲਗਭਗ ਫਲ ਇੱਕੋ ਹੀ ਟਾਈਮ ਸਟਾਰਟਿੰਗ ਹੋ ਜਾਂਦੀ ਹੈ ਇਹਨਾਂ ਦੀ ਸਾਰਿਆਂ ਦੀ। ਨਾਲੇ ਇੱਧਰ ਪੂਰਾ ਗੁਲਾਬ। ਤੇ ਇਹ ਆ ਗਿਆ ਅਨਾਰਾਂ ਦਾ ਬੂਟਾ ਜੀ। ਅਨਾਰ ਵੀ ਬਹੁਤ ਵਧੀਆ ਅਨਾਰ, ਮਿੱਠਾ, ਆਪਦੇ ਘਰ ਦਾ ਅਨਾਰ ਫਲ ਹੁੰਦੇ ਨੇ ਜੀ ਆਪਣੇ ਸਾਰੇ। ਇਹ ਜਦੋਂ ਥੋੜ੍ਹਾ ਵੱਡੇ ਸਾਈਜ਼ ਦਾ ਹੋ ਗਿਆ ਸਾਰਾ ਫਰੂਟ ਜੀ, ਉਦੋਂ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਜ਼ਰੂਰ ਦੇਖਣਾ। ਇਹ ਸਾਰਾ ਪੂਰਾ ਗੁਲਾਬ ਵੀ ਪੂਰਾ ਲੱਗਿਆ ਹੋਇਆ ਜੀ। ਇਹ ਸੱਭ ਤੋਂ ਮਹਿੰਗਾ ਸ਼ੌਂਕ ਹੈ ਜੀ ਇਹ ਗਾਰਡਨਿੰਗ ਵਾਲਾ। ਇਹ ਸਾਰੇ ਦੇਖੋ ਬੂਟਿਆਂ ਦਾ ਫਲ ਪੂਰਾ ਚੱਕਿਆ ਹੋਇਆ ਸਾਰਿਆਂ ਨੇ ਜੀ। ਇਹ ਅਮਰੂਦ ਆ ਗਿਆ ਜੀ 1 kg। 1 kg ਤਾਂ ਕਿਹਾ ਜਾਂਦਾ ਜੀ, ਇਹਦਾ ਇੱਕੋ ਪੀਸ 1 ਕਿਲੋ ਦਾ ਲਗਭਗ ਹੋ ਜਾਂਦਾ ਜੀ।
ਇਹ ਆ ਗਿਆ ਜੀ ਆਪਣਾ ਗਲਗਲ ਦਾ, ਇਹਨੇ ਵੀ ਪੂਰਾ ਫਲ ਚੁੱਕਿਆ ਹੋਇਆ ਜੀ। ਪੂਰਾ ਜਿਹੜਾ ਹੁਣ ਮੌਸਮ ਹੈ ਜੀ, ਫਲ ਚੱਕਣ ਵਾਲਾ ਆ ਗਿਆ ਜੀ ਸਾਰਾ। ਇਹ ਨਿੰਬੂ ਆ ਗਿਆ ਜੀ ਆਪਣਾ। ਇਹ ਇੱਕ ਬੂਟਾ ਹੋਰ ਲੱਗਿਆ ਜੀ ਆਪਣਾ ਨਾਸਪਤੀਆਂ ਦਾ। ਇਹਨੂੰ ਨਾਸਪਤੀਆਂ ਲੱਗ ਗਈਆਂ ਜੀ, ਭਰਿਆ ਪਿਆ ਜੀ ਇਹ। ਇਹ ਵੀ ਆਲੂ ਬੁਖਾਰੇ ਦਾ ਬੂਟਾ ਹੀ ਵੱਡਾ। ਜਿਹੜੇ ਅਮਰੂਦਾਂ ਨੇ ਜੀ, ਇਹ ਵੀ ਇਹਨਾਂ ਨੇ ਵੀ ਫਟਾਰ ਜਿਹੜੀ ਹੈ ਆਪਣੀ ਸ਼ੁਰੂ ਕਰ ਲਈ। ਇਹ ਆ ਗਈ ਜੀ ਆਪਣੀ ਐਪਲ ਬੇਰੀ। ਇਹਦਾ ਜਿਹੜਾ ਫਲ ਹੈ ਜੀ, ਉਹ ਨਿਬੜ ਗਿਆ ਹੁਣ। ਇਹਦੀ ਛਾਂਗ ਛੰਗਾਈ ਕਰਤੀ ਜੀ। ਫਿਰ ਦੁਬਾਰੇ ਫਟਾਰ ਕਰੂਗੀ ਜੀ ਨਵੀਂ। ਜ਼ਿਆਦਾਤਰ ਅਸੀਂ ਜਿਹੜਾ ਆਪਦੇ ਜੀ ਸਾਰੇ ਫਰੂਟ ਹਰ ਸੀਜ਼ਨ, ਜਿਹੜਾ ਹਰ ਸੀਜ਼ਨ ਚ ਖਾਣ ਨੂੰ ਮਿਲੇ, ਉਹ ਉਗਾਇਆ ਹੋਇਆ ਜੀ। ਆਹ ਦੇਖੋ। ਇਹ ਫੇਰ ਨਾਸਪਤੀ ਦੀ ਦੂਜੀ ਸਾਈਡ ਆ ਗਈ ਜੀ। ਇਹਦਾ ਦੂਜਾ ਸਾਲ ਹੈ ਜੀ ਇਸ ਵਾਰ ਫਲ ਦਾ। ਇਹ ਆ ਗਿਆ ਚੀਕੂ ਦਾ ਬੂਟਾ ਜੀ, ਇਹ ਵੀ ਫਲ ਨਾਲ ਭਰਿਆ ਪਿਆ।
ਇਹ ਆ ਗਏ ਜੀ ਆੜੂ। ਇਹਨਾਂ ਨੇ ਜਿਹੜਾ ਪੂਰਾ ਫਲ ਚੱਕਿਆ ਹੋਇਆ ਜੀ, ਆਹ ਦੇਖੋ। ਇਹ ਤਿੰਨ ਬੂਟੇ ਆਪਣੇ ਵਧੀਆ ਜੀ ਲੱਗੇ ਹੋਏ ਨੇ ਆੜੂਆਂ ਦੇ। ਥੋੜਾ ਸਾ ਇਹ ਜਿਹੜਾ ਸ਼ੌਂਕ ਹੈ ਜੀ, ਮਹਿੰਗਾ ਸ਼ੌਂਕ ਹੈ। ਕੇਅਰ ਵੀ ਬਹੁਤ ਕਰਨੀ ਪੈਂਦੀ, ਟਾਈਮ ਬਹੁਤ ਕੱਢਣਾ ਪੈਂਦਾ ਜੀ ਇਸ ਵਾਰ ਸ਼ੌਂਕ ਵਾਸਤੇ। ਜਿਹੜੇ ਇਹ ਬੂਟੇ ਤਿੰਨੇ ਇਕੱਠੇ ਆਏ ਸੀ, ਇਹਦਾ ਵੈਰਾਈਟੀ ਹੋਰ ਨਿਕਲੀ ਹੈ ਜੀ। ਇਹਦੇ ਵਿੱਚ ਫਲ ਉਦੋਂ ਵੀ ਜ਼ਿਆਦਾ ਲੱਗਦੇ ਨੇ, ਇਹਨੂੰ ਗੁੱਛੇ ਲੱਗਦੇ ਨੇ ਜੀ ਆੜੂਆਂ ਦੇ। ਲਿਆਂਦੇ ਤਿੰਨੇ ਇਕੱਠੇ ਸੀ ਜੀ। ਉਹ ਜਿਹੜਾ ਸ਼ੌਂਕ ਹੈ ਜੀ, ਇੱਕ ਬੂਟਾ ਦਾ ਲੈ ਆਉਂਦਾ ਮੈਂ, ਜਦੋਂ 2 ਸਾਲਾਂ ਨੂੰ ਵਿੱਚੋਂ ਕੀ ਨਿਕਲਿਆ। ਭਰਿਆ ਪਿਆ ਇਹ ਵਧੀਆ ਆੜੂਆਂ ਨਾਲ। ਆਪਦੇ ਖਾਣ ਨੂੰ ਨਹੀਂ ਹੈਗੇ ਮੁੱਕਦੇ ਜੀ। ਇਹ ਆ ਗਿਆ ਅਮਰੂਦ ਜੀ ਇਲਾਹਾਬਾਦੀ। ਇਹਦਾ ਟੇਸਟ ਵੱਖਰਾ ਹੈ। ਤਿੰਨ ਚਾਰ ਤਰ੍ਹਾਂ ਦੇ ਅਮਰੂਦ ਆਉਂਦਾ ਜੀ, ਤਿੰਨੇ ਚਾਰੇ ਆਪਣੇ ਕੋਲ ਲੱਗੇ ਹੋਏ ਨੇ। ਇਹ ਆ ਗਿਆ ਜੀ ਗੰਨਾ ਚੂਪਣ ਵਾਲਾ। ਇਹ ਸਪੈਸ਼ਲ ਚੂਪਣ ਵਾਸਤੇ ਵੈਰਾਈਟੀ ਹੈ ਜੀ, ਪੋਲੀ ਹੁੰਦੀ ਹੈ ਇਹ। ਇਹ ਸਭ ਤੋਂ ਪੋਲੀ ਵੈਰਾਈਟੀ ਹੁੰਦੀ ਹੈ ਜੀ।
ਆ ਨਿੰਬੂ ਆ ਗਿਆ ਜੀ, ਕੈਟਲਸ ਵੈਰਾਈਟੀ ਹੈ ਇਹ। ਇਹ ਵੀ ਭਰਿਆ ਪਿਆ ਲਗਭਗ। ਇਹ ਵੀ ਅਮਰੂਦ ਲੱਗੇ ਹੋਏ ਨੇ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ।